ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਚਰਚਾ ਛਿੜ ਗਈ ਕਿ ਜੀ ਸੀਮੈਂਟ ਦੇ ਬੰਨ੍ਹ ਬਣਾਵਾਂਗੇ, ਦਰਿਆ ਦਰਿਆਵਾਂ ਦੇ ਆਲੇ ਦੁਆਲੇ ਬੰਨ੍ਹ ਜਿਹੜੇ ਇਸ ਤਰ੍ਹਾਂ ਦੇ ਬਣਾ ਦਾਂਗੇ ਸੀਮੈਂਟ ਦੇ ਕਿ ਟੁੱਟਣਗੇ ਨਹੀਂ ਜੀ, ਹੜ੍ਹ ਆਊਗਾ ਨਹੀਂ।
ਉਹ ਕਹਿੰਦਾ ਕੌਣ ਆ?
ਕੀ ਤੁਹਾਨੂੰ ਲੱਗਦਾ ਜੀ?
ਕਹਿੰਦਾ ਕੌਣ ਆ?
ਸੁਖਬੀਰ ਬਾਦਲ ਹੋਣਾ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਤਰ੍ਹਾਂ ਦੀ ਟੈਕਨੋਲੋਜੀ ਆ ਗਈ ਹੈ।
ਉਹ ਭਰਾਵਾ ਜਾਣ ਨਹੀਂ, ਹੁਣ ਤੱਕ ਹੁਣ ਤੱਕ ਇਹਨਾਂ ਨੂੰ ਡੱਕਿਆ ਕਿਸੇ ਨੇ?
ਹਾਂਜੀ।
ਹੁਣ ਤੱਕ ਡੱਕਿਆ ਤਾਂ ਕਿਸੇ ਨੇ?
ਹਾਂਜੀ।
ਕਦੋਂ ਦੇ ਟੁੱਟਦੇ ਆ? ਕਿੰਨੀ ਵਾਰੀ ਇਹਨਾਂ ਦੇ ਹੈਗਾ, ਕਿੰਨੇ ਕੁ ਜਿਹੜੇ ਹੈਗੇ, ਕਿਤੇ ਚਾਰ ਪੱਥਰ ਤੇ ਸਟਾਡੀ ਲਵਾ ਦੇਣ। ਸੋ ਮੂੰਹ ਤੋਂ ਹੁਣ ਵੀ ਇੱਥੇ ਤੁਸੀਂ ਕਹੀ ਜਾਂਦੇ ਅਸੀਂ ਕੁਝ ਬੋਲੀ ਜੇ, ਉਹ ਤਾਂ ਫਾਇਦਾ ਕੋਈ ਨਹੀਂ। ਮਿੱਟੀ ਦੇ ਬੋਰਿਆਂ ਦੇ ਤੇ ਭਰ ਕੇ ਜਿਹੜੇ ਹੈਗੇ ਲੱਗਣ ਨਹੀਂ ਦੇ।
ਤੇ ਫਿਰ ਹੁਣ ਇਹ ਜਿਹੜੀ ਸਮੱਸਿਆ ਹੈ, ਇਹਦਾ ਹੱਲ ਕੀ ਨਜ਼ਰ ਆਉਂਦਾ? ਕੀ ਕੀ ਹੋ?
ਹੱਲ ਕੁਦਰਤ ਮੋਹਰੇ ਤਾਂ ਕੋਈ ਜ਼ੋਰ ਨਹੀਂ, ਪਰ ਕੁਛ ਆ ਇਹਦੀ ਡੀਸਿਲਟਿੰਗ ਤਾਂ ਹੋ ਹੀ ਸਕਦੀ ਹੈ, ਹੋ ਜਵੇ।
ਹਾਂਜੀ।
ਬਾਕੀ ਜਿੱਥੇ ਹੁੰਦੇ ਆ ਅਹ ਲੱਗਣੀ ਹੁੰਦੇ ਆ ਨੋਚਾਂ ਤੇ ਸਟੱਡ, ਉਹ ਲੱਗਣੇ ਚਾਹੀਦੇ ਆ, ਉਹ ਪੱਥਰ ਦੇ ਲੱਗਣੇ ਹੁੰਦੇ ਆ, ਉਹ ਵਿਰਲੇ ਵਿਰਲੇ ਉਹੀ ਨਹੀਂ ਲੱਗ ਰਹੇ ਤੇ ਸਾਰਾ ਪੱਥਰ ਦਾ ਕਿਹੜਾ ਬਣਾ ਦੂਗਾ?
ਹੂੰ ਹੂੰ। ਹੂੰ ਹੂੰ।